ਸਾਡੇ ਕੋਲ ਨਾ ਇੱਕ ਕੰਪਲੇਨ ਆਈਸੀਆਈ ਦੇ ਅਫੀਸ ਨੂੰ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਤੇ ਠੀਕ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋ ਉਸ ਕੰਪਲੇਨ ਦੀ ਆਪਾਂ ਇੱਕ ਐਫਆਈਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਉਹਦੇ ਖਿਲਾਫ ਕਿਉਂਕਿ ਇੱਥੇ ਆ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਠੀਕ ਮੰਗਦੇ ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਠੀਕ ਮੰਗਦੇ ਤੇ ਤੁਸੀਂ ਸ੍ਰੀ ਦੇਖੇ ਤਾਂ ਉਹਨਾਂ ਨੇ ਬੱਚੇ ਵੀ ਦਿਵਾਰ ਤੋਂ ਭਾਦੇ ਤੋ ਪੂਰੀ ਸਾਡੀ ਤੋਂ ਮੋਰਚੂ ਤੋਂ ਹੋਣਾ ਹੈ। ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹਨਾਂ ਨੂੰ ਕੰਮ ਕਰ ਰਹੀ ਹੈ। BC ਆਫਿਸ ਵੱਲੋਂ ਇਹਨਾਂ ਦਾ ਖਿਲਾਫ ਅਸੀਂ ਕੰਪਲੇਨਜ਼ ਜਰੀਆਂ ਵੀ ਹੋ ਗਈਆਂ। ਜੀਆਂ ਤੁਹਾਡੇ ਦਿਆਂ ਜੀਆਂ ਪਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ। ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਰਿਗਾਰਡਿੰਗ ਆਪਾਂ ਜੋ ਵੀ ਮੰਗੇ ਸਾਡੇ ਕੋਲ ਨਾ ਇੱਕ ਕੰਪਲੇਨ ICAC BC ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਤੇ ਭੀਖ ਮੰਗਦੀ ਆ ਇਸ ਇਲਾਕੇ ਦੇ ਵਿੱਚ ਉਸ ਕੰਪਲੇਨ ਦੇ ਬਾਅਦ ਤੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀ ਸਰ ਉਹ ਦੇਖ ਲਾ ਜੋ ਕਿ ਇੱਥੇ ਆ ਜਿੱਥੇ ਆਣ ਜਾਣ ਵਾਲੀਆਂ ਗੱਡੀਆਂ ਵਾ ਉਹਨਾਂ ਕੋ ਭੀਖ ਮੰਗਦੀ ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਭੀਖ ਮੰਗਦੀ ਤੇ ਸਰ ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜਿਹੜਾ ਉਹ ਆਪਣੇ ਤੋ ਪੂਸਪਾ ਦੀ ਤੋਂ ਮੋਰਚੀ ਤੇ ਫਾਰਮ ਭਰਿਆ ਜਾਏਗਾ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਕੰਮ ਕਰ ਰਹੀ ਹੈ ਡੀਸੀ ਆਫਿਸ ਵੱਲੋਂ ਇਹਨਾਂ ਖਿਲਾਫ ਅਪਮਪੇਨਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਹੋਵਾਂ ਤੁਹਾਡੇ ਦਿਆਂ ਦੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੀਫ ਜਿਹੜੀ ਲੇਡੀ ਲਈ ਹੋ ਉਹ ਤੇ ਕਾਰਵਾਈ ਮੈਂ ਕਰਾਂਗਾ ਅਤੇ ਪ੍ਰਸ਼ਾਸਨ ਦੇ ਦਰਜੇ ਉੱਤੇ ਦਰਸ਼ਿਤ ਬਿਲਕੁਲ ਸਿਰ ਪਹਿਲਾ ਮਾ ਇੱਕ ਫਰਚਾ ਆਇਆ ਠੀਕ ਬਿਲਕੁਲ ਜੀ ਮਰ ਕੋ ਵੀ ਇਸ ਤਰ੍ਹਾਂ ਜੜੀਆਂ ਕਿ ਬਿਲਕੁਲ ਜੀ ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀ ਇਹ ਬੀਸੀ ਆਫਿਸ ਵੱਲੋਂ ਕਿ ਕੁਝ ਜੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋ ਉਸ ਕੰਪਲੇਨ ਜੋ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਉਹਦੇ ਖਿਲਾਫ ਜੋ ਕਿ ਇਥੇ ਆ ਜਿਤੇ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੀ ਨਾਲ ਬੱਚਿਆਂ ਨੂੰ ਕੇ ਕਰਕੇ ਉਹ ਭੀਖ ਮੰਗਦੇ ਦੇ ਸ ਅਕਸਰੀ ਦੇਖਿਆ ਜਾਂ ਰੋੜਾਂ ਤੇ ਬੱਚਿਆਂ ਨੂੰ ਦਿਉਂਦਾ ਰਹੋ ਕਰਦੇ ਆ ਕਿ ਪੁਲਿਸ ਸਾਡੀ ਕੋ ਕੋਰਸ ਟਿਕਰ ਪਾਉਂਦਾ ਨਹੀਂ ਆ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਲੋਕਾਂ ਦੇ ਖਿਲਾਫ ਹਮ ਕੰਪਲੇਨਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਉਹ ਸਾਡੇ ਦਿਆਂ ਜੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਹੈ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀ ਆ ਡੀਸੀ ਆਫਿਸ ਤੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋ ਉਸ ਕੰਪਲੇਨ ਜੋ ਆਪਾਂ ਇੱਕ ਐਫਆਈਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਉਹਦੇ ਖਿਲਾਫ ਜੋ ਕਿ ਇੱਥੇ ਆ ਜਿੱਤੇ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੀ ਨਾਲ ਬੱਚਿਆਂ ਨੂੰ ਕੇ ਕਰਕੇ ਉਹ ਭੀਖਾਂ ਦਿੰਦੇ ਜੀ ਸਰ ਅਕਸਰੀ ਦੇਖਿਆ ਜਾਂਦਾ ਰੋੜਾਂ ਦੇ ਬੱਚਿਆਂ ਨੂੰ ਦਿਉਂਦਾ ਉਹ ਖਾਦੇ ਆ ਤੋ ਪੂਸਹਾ ਦੀ ਤੋਂ ਮੋਰ ਸਟਿਕਰ ਫਾਰਮ ਲੈ ਆਏ ਹੈ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਲੋਕਾਂ ਦੇ ਖਿਲਾਫ ਹਮ ਕੰਪਲੇਨਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਉਹ ਸਾਡੇ ਦਿਆਂ ਜੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਹੈ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੇਬਰ ਕਿਹੜੀ ਲੇਡੀ ਲਈ ਉਹ ਤੇ ਕੀ ਕਾਰਵਾਈ ਮੈਂਚਣਾ ਹੋਰ ਤੇ ਪਰਸ਼ਾਦੇ ਦੱਜੀ ਆਪਾਂ ਜਿਹੜੀ ਹੈ ਬਿਲਕੁਲ ਸਿਰਫ ਪਹਿਲਾ ਮਾ ਇਹ ਪਰਚਾ ਹੈ ਜੀ ਹੁਣ ਅੱਗੋਂ ਵੀ ਇਸ ਤਰ੍ਹਾਂ ਜਾਰੀ ਜਾਣਗੇ ਜੀ ਬਿਲਕੁਲ ਜੀ ਬਿਲਕੁਲ